ਤੇ ਮੈਂ ਤਾਂ ਹੱਥ ਵੀ ਨਹੀਂ ਲਾਇਆ, ਉਹਨੇ ਹੀ ਬਣਾਏ ਜਿਹੜੇ ਬਣਾਏ ਆ।
ਉਹ ਪਏ ਆ।
ਉਹ ਖਰਾਬ ਸੀ ਉਹ, ਮੈਂ
ਖਾ ਲਏ, ਖਾ ਲਏ।
ਆੜਿਆ ਜਾ ਗਾ ਹਾਂ।
ਉਹ ਖਰਾਬ ਖਰਾਬ ਮੈਨੂੰ ਖਵਾ ਦਾ ਸਹੀ ਆਪ ਖਾਣ ਲੱਗਾ ਹੁਣ।
ਮੈਂ ਚੰਗੇ ਭਲੇ ਰੱਖ ਕੇ ਗਿਆ।
ਔਖਾ ਸਨੋਵਰਾ।
ਹੁਣ
ਹੁਣ ਇਹ ਕੀ ਖਰਾਬ ਹੋ ਗਏ ਹੁਣ?
ਨਵੇਂ ਲਈ ਆ।
ਰਹਿਣ ਦੇ ਨਵੇਂ, ਮੈਂ ਇਹਨੇ ਤੂੰ ਬਸ ਡੰਡ ਲਾਉਣ ਲਈ ਜੰਮੇ ਆ।
ਗੁੱਗੂ ਵਾਲੇ।
ਇੰਨਾ ਜ਼ਿਆਦਾ ਹੀ ਪੈ ਗਿਆ। ਫਿਰ ਅੰਦਾਜ਼ੇ ਨਾਲ ਤਾਂ ਐਂ ਚੱਲਦਾ ਹੁੰਦਾ।
ਘੈਂਟ ਰੈਸਪੀ ਤਿਆਰ ਹੁੰਦੀ ਵੀ ਸਾਡੇ ਗੁੱਗੂ ਵੀਰ ਵੱਲੋਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਬਣ ਜੀ।
ਇਹ ਕੰਮ ਗਿਆ ਈ।
ਦੁੱਧ ਵਾਲਾ ਗੁੱਗੂ ਹੋਰ ਇਹਨਾਂ ਨਹੀਂ ਕੋਈ ਬਹਾਨਾ ਪਾਈ ਮੇਰਾ।
ਸਾਰੇ।
ਵਾਈਦੀ ਵਧੀਆ ਏ।
ਆਏ ਘੋਲ ਕੇ ਵੇਖ ਲੈ ਤੂੰ, ਜਿੱਥੇ ਮਰਜ਼ੀ ਤੇਰਾ ਵਹਿਮ ਕਰ ਦੇਣਾ ਜਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਕਾਲੇ ਵਾਲੇ ਆਈ ਜਾਂਦੇ ਤੇ ਹੈ ਹੀ ਕਾਲੇ ਆ।
ਅੱਜ ਦੇ ਵਲੌਗ ਵਿੱਚ। ਮੈਂ ਤਾਂ ਕਾਲਾ ਹੀ ਆ ਬਾ।
ਇੱਧਰ ਕਿਹੜਾ ਦੁੱਧ ਨਾਲ ਧੋਤਾ ਵਾ।
ਆ ਚੱਲ ਜੂ ਵਧੀਆ।
ਚੱਲ ਜੂ, ਇਹ ਰੋਹੀ ਆਪਣੇ ਨਾਲ ਹੀ ਹੁੰਦਾ ਜੀ ਉੱਥੇ। ਤੇ ਲਓ ਜੀ, ਸਵਾਗਤ ਹੈ, ਦੋ ਜਦੋਂ ਮਿੰਟ ਸਵਾਗਤ ਫੇਰ ਕਰਦੇ ਵੇਖ ਲਈਏ ਥੋੜਾ। ਤੇ ਹੋਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਤੇ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾਗਾ। ਤੇ ਅੱਜ ਦਾ ਵਲੌਗ ਆ, ਤੁਹਾਨੂੰ ਘੈਂਟ ਰੈਸਪੀ ਦੱਸਾਂਗੇ। ਰੈਸਪੀ
ਅਸੀਂ ਆਵਾ ਉਹ ਲੈਣਾ ਸੀਗਾ, ਡਰੈਗਨ ਫਰੂਟ ਲੈਣਾ ਸੀ। ਉਹਨੂੰ ਕਿਹਾ ਲਾਲ ਡਰੈਗਨ ਫਰੂਟ ਦੇ, ਕਹਿੰਦਾ ਹੈਗਾ ਹੀ ਨਹੀਂ, ਆਉਂਦਾ ਨਹੀਂ ਹੁਣ।
ਪਹਿਲਾਂ ਹੈਰਾਨ ਹੋਣਾ ਵੇਖ ਕੇ ਸ਼ਕਲਾਂ ਜੀਆਂ, ਹੁਣ ਰਿਚ ਕਿਡਸ ਲੱਗਦੇ ਹੁੰਦੇ ਨੇ।
ਐਡਾ ਮਹਿੰਗਾ ਫਰੂਟ ਮੰਗ ਲਿਆ।
ਉਹਨੇ 5 ਮਿੰਟ ਦਾ ਐ ਵੇਖ, ਐਡਾ ਮਹਿੰਗਾ ਫਰੂਟ ਮੰਗਿਆ ਉਹਨਾਂ ਨੇ।
ਸ਼ਕਲ ਉਹਦਾ ਸਾਲੇ ਉਹ ਕਹਿੰਦਾ ਹੋਣਾ ਇਹ ਆਵਾਕਾਡੋ ਵਾਲੇ
ਤੇ ਸ਼ਕਲਾਂ ਕੇਲੇ ਵਾਲੇ ਲਾਏ ਨੇ।
ਤੇ ਫੇਰ ਅੱਜ ਅਸੀਂ ਆਵਾਕਾਡੋ ਖਾਂਦੇ ਸੀ ਤੇ ਪਰ ਆਵਾਕਾਡੋ
ਇਹਨੇ ਰੋਜ਼ ਆਵਾਕਾਡੋ ਸ਼ੇਕ ਪੀਂਦੇ ਆਫਟਰ ਜਿਮ ਤੇ ਬਿਫੋਰ ਜਿਮ ਹੁੰਦਾ। ਉਹ ਕੀ ਬਾਅਦ ਨੂੰ ਕੀ ਕਹਿੰਦੇ?
ਬਿਫੋਰ।
ਜਿਮ ਤੋਂ ਬਾਅਦ।
ਹਾਂ, ਤੇ ਉਹ ਭਰਾਵਾ ਅੱਜ ਅਸੀਂ ਚੈੱਕ ਕਰ ਲਿਆ ਕਿਤੇ ਉਹਦੇ ਨੁਕਸਾਨ, ਕੱਲ ਸਹੁੰ ਪਾਤੀ ਉਹਨੇ।
ਉਹਦੇ ਵਿੱਚ ਫੈਟ ਪਹਿਲੀ ਗੱਲ ਤਾਂ।
ਫੈਟ।
ਮੇਨ ਗੱਲ ਹੀ ਫੈਟ ਆ, ਮੋਕਰੀ ਗੱਲ ਇਹ ਆ, ਹੋਰ ਤਾਂ ਚਲੋ ਕੀ ਆ, ਬਾਕੀ ਫੈਟ। ਫਿਰ ਉਹ ਕੀਤਾ ਚੈੱਕ ਡਰੈਗਨ ਫਰੂਟ, ਕਹਿੰਦੇ ਡਰੈਗਨ ਫਰੂਟ ਬੈਸਟ ਆ, ਫਾਈਬਰ ਉਹਦੇ ਵਿੱਚ ਤੇ ਫੈਟ ਜਮਾ ਹੈ ਨਹੀਂ ਉਹਦੇ ਵਿੱਚ, ਇਹ ਹਾਰਟ ਅਟੈਕ ਨੂੰ ਵਧੀਆ ਹੁੰਦਾ ਵਾ ਤੇ ਉਹ ਇਮਿਊਨਿਟੀ ਸਿਸਟਮ ਵਧੀਆ ਰੱਖਦਾ ਵਾ ਤੇ ਕੈਸਟਰੋਲ ਆਪਣਾ ਵਧੀਆ ਰੱਖਦਾ ਤੇ ਵਿਟਾਮਿਨ ਸੀ ਅਪ ਕਰਦਾ ਵਾ।
ਵਿਟਾਮਿਨ ਸੀ ਅਪ ਕਰਦਾ।
ਤੇ ਕਾਫੀ ਤਰ੍ਹਾਂ ਦੇ ਉਹਦੇ ਵਿੱਚ ਤੱਤ ਪਾਏ ਗਏ ਸੀਗੇ ਜਿਵੇਂ ਹਨਾ।
Skin ਤੇ ਸਕਿਨ ਪ੍ਰੋਬਲਮ ਮੇਨਟੇਨ ਕਰਦਾ ਉਹ, ਮਤਲਬ ਕਿ ਸਾਰੇ ਸਰੀਰ ਦੇ ਵਿੱਚ ਜਿੰਨੇ ਮਿਨਰਲ ਆ ਨਾ, ਅੱਧੇ ਉਹ ਪ੍ਰੋਵਾਈਡ ਕਰਾ ਦਿੰਦਾ।
ਤੇ ਕਹਿੰਦਾ ਟੋਏ ਵੀ ਭਰ ਜਾਣਗੇ ਉਹਦੇ ਨਾਲ। ਸੋ ਜਿਹੜੀ ਅੱਜ ਦੀ ਰੈਸਪੀ ਆਪਣੀ ਇਹ, ਅੱਜ ਦੀ ਰੈਸਪੀ ਆਪਣੀ, ਅੱਜ ਦੀ ਰੈਸਪੀ।
ਨਾਲ ਦੀ ਮੱਝਾਂ ਲੰਘਣ ਦਈਆਂ ਜੀ।
ਲਓ ਜੀ, ਨਾਲ ਬਫੈਲੋ ਤਿਆਰ।
ਸਾਰੀਆਂ ਇਨਫਲੂਐਂਸਰਸ।
ਨਹੀਂ ਕਹਿਣਾਗਾ, ਇਨਫਲੂਐਂਸਰ ਕਹਿੰਦੇ ਆ ਵੀ ਐਂ ਕਹਿਣਾ ਵਾ। ਤੇ ਲਓ ਜੀ, ਤੇ ਅੱਜ ਦੀ ਰੈਸਪੀ ਇਹ ਆ, ਜਾ ਕੇ ਦੱਸਾਂ ਕੀ ਰੈਸਪੀ ਆ। ਹੈ ਤਾਂ ਨਿੱਕੀ ਰੈਸਪੀ ਆ, ਕਹਿੰਦੇ ਹੁੰਦੀ ਘੈਂਟ ਆ।
ਤੇ ਪਰ ਬਣਾ ਦਿਆਂਗੇ ਸਿਰਾ।
ਦੱਸੀ ਭੈਣ ਨੇ, ਬਾਹਰੋਂ ਭੈਣ ਆਈ ਸੀ, ਉਹ ਦੱਸ ਕੇ ਬਾਹਰ ਰੈਸਪੀ ਦੱਸ ਗਈ ਨਾ ਆਪਾਂ ਨੂੰ।
ਬਹੁਤ ਕੁਛ ਯਾਰ, ਉਹਨੂੰ ਤਾਂ ਬਾਹਲਾ ਕੁਝ ਆਉਂਦਾ ਬਣਾਉਣਾ ਯਾਰ।
ਸੋ ਜਾ ਕੇ ਚੈੱਕ ਕਰਾਂਗੇ ਆਪਾਂ ਕੀ ਆ।
ਵੱਖ ਵੱਖ ਸਬਜ਼ੀਆਂ, ਵੱਖ ਵੱਖ ਡਿਸ਼ਾਂ, ਸਭ ਵੱਟ ਕਢਾ ਛੱਡਦੀ ਉਹ।
ਬਾਕੀ ਮਿਲਦੇ ਘਰੇ ਆ ਕੇ ਤੁਹਾਨੂੰ, ਜੁੜੇ ਰਹੋ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ। ਵੇਖ ਲੈ ਫੋਨ, ਇਹਨੂੰ ਛੱਡ ਕੇ ਗਏ ਹੀ ਗਏ ਜਿੰਮ ਜਾਣਾ ਸਵੇਰੇ 9 ਵਜੇ ਛੱਡ ਕੇ ਗਏ ਇਹਨੂੰ ਇੱਥੇ ਫੋਨ ਚਲਾਉਂਦੇ ਨੂੰ, ਤੇ ਉਧਰ ਫੋਨ ਹੀ ਚਲਾਈ ਜਾਂਦਾ ਵੀ ਆ ਬਾਗੜ ਬਿੱਲਾ ਆ। ਚਲਾ, ਰੈਸਪੀ ਤਿਆਰ ਕਰ ਲੱਗੇ ਨਵੀਂ, ਆ ਜਾ।
ਕਾਹਦੀ?
ਤੈਨੂੰ ਕਰਾਉਣੇ ਚੈੱਕ, ਆ ਜਾ।
ਚਲੋ ਬਣਾਓ, ਮੈਂ ਆ ਗਿਆ ਖਾਣ।
ਸਾਲਾ ਦਾ ਖਾਣ ਆ ਗਿਆ, ਕੋਈ ਲਿਹਾਜ਼ ਨਹੀਂ।
ਟੈਸਟਰ ਤਾਂ ਚੰਗਾ ਹੀ ਚਾਹੀਦਾ ਤੈਨੂੰ।
ਨੇ ਫੂਡ ਟੈਸਟਰ ਨਹੀਂ ਆਪ ਹੀ ਕੋਈ ਨਾ, ਭਾਵੇਂ ਚੀਜ਼ ਮਾੜੀ ਬਣੇ ਵਧੀਆ ਬਣੇ, ਪਰ ਤੈਨੂੰ ਨਹੀਂ ਚੈੱਕ ਕਰਾਉਣੀ ਫਿਰ। ਆ ਜਾ ਫਿਰ।
ਚਲੋ।
ਐਡਾ ਕੁੜੀ ਨਹੀਂਸ਼ੀ ਬੰਦਾ ਤੂੰ, ਚਲਾ ਉੱਠ।
ਚਲੋ।
ਉੱਠ।
ਚਲੋ।
ਬਾ ਬਾਲ ਸਾਹਿਬ ਆਏ ਨਾਲੇ, ਆ ਜਾ।
ਬਣਾਓ।
ਦੱਸ ਨਾ ਸਹੁਰੇ ਇੰਨਾ ਕਿਉਂ ਜਾਂਦਾ?
ਨਗਰ ਕੀਰਤਨ ਆ, ਸਾਰੀ ਸਫਾਈ ਕਰਾ ਦੇ, ਮੈਂ ਇਹਨਾਂ ਨੂੰ ਕਹਿਣ ਲੱਗਾ ਚੇਤਾ ਆ ਗਿਆ।
ਕਰਾਉਣੇ ਆ ਵੇ।
ਤੇ ਸ਼ਾਮ ਨੂੰ ਆਪਾਂ ਆਟੇ ਸੇਵਾ ਕਰਕੇ ਲਿਆਉਣੀ ਆਪਾਂ ਨੇ।
ਮੈਂ ਆਟੇ ਸੇਵਾ ਕਰ ਲੈਣੀ ਜੀ, ਜੋ ਹੁਕਮ ਤੁਹਾਡਾ।
ਹਾਂ, ਸ਼ਾਮ ਨੂੰ ਚੱਲਦੇ ਆ ਆਟੇ ਦੀ ਸੇਵਾ ਕਰਨ।
ਸੇਵਾ ਸੇਵਾ ਆਪਾਂ ਸੇਵਾ 'ਚ ਹਾਜ਼ਰ ਆ ਤੁਹਾਡੇ ਲਈ।
ਚੱਲ 6 ਵਜੇ ਆ ਜੀ ਫਿਰ।
6 ਵਜੇ ਹਾਜ਼ਰ ਆ ਬਸ।
6 ਵਜੇ ਆ ਜਾ ਭਾਜੀ।
ਹਾਂ, ਸੌਦਾ ਲੈ ਆਏ ਆ।
ਨਾ ਪਹਿਲਾਂ ਮੈਨੂੰ ਇਹ ਦੱਸ, ਸ਼ਹਿਦ ਤੇ ਆ ਕਦਾ ਚੱਕੀ ਫਿਰਦਾ ਬ੍ਰੈਡ?
ਨਿਊ ਰੈਸਪੀ ਰੈਡੀ ਕਰਨ ਲੱਗੇ ਆ ਅੱਜ।
ਤੁਹਾਡਾ ਭਲਾ ਜੇ, ਹੁਣ ਸ਼ਹਿਦ ਵਾਲੇ ਬ੍ਰੈਡ ਖਾਣੇ ਤੁਸੀਂ ਹੈਂ।
ਰੈਸਪੀ ਤਾਂ ਜਿਮ ਬॉय ਹੋ ਗਿਆ ਹੁਣ।
ਓ ਮਾਈ ਗॉड।
ਹੈ ਕਈ ਜੋ ਚਾਹੀਦਾ ਦੋ ਕੋਈ ਦੇ ਮੁੰਡਿਆਂ ਮੋਟਿਆ।
ਕਈ ਵੀ ਮੈਨੂੰ ਇੱਥੋਂ ਦੇ ਦਿਓ ਯਾਰ।
ਕਹੀ ਆਵੇ ਬਈ।
ਇਹਨੂੰ ਕਹੇ ਇਹਨਾਂ ਸਹੁਰਿਆਂ ਨੂੰ ਜਾਵੇ, ਇਹਨੂੰ ਕਹਿ ਕਰ।
ਹਾਂਜੀ ਸ਼ਾਹ ਜੀ।
ਮੈਂ ਸਹੁਰਾ ਨਾ 6 ਸਾਲਾਂ ਬਾਅਦ ਗਿਆ ਸੀ।
ਬਾ ਵਧੀਆ।
ਸਹੁਰਿਆਂ ਦੇ ਤੇ ਇਹ 6 ਦਿਨਾਂ ਬਾਅਦ ਉੱਥੇ ਚੱਲ ਜਾਂਦਾ।
ਹਾਂ।
ਆਹੋ, ਮੈਂ ਕੀ ਲੈਣ ਕੀ ਲੱਗੇ ਅੱਜ ਕੀ?
ਤੇ ਲਓ ਜੀ, ਪਹਿਲਾਂ ਕਹਿੰਦੇ ਐ ਬ੍ਰੈਡ ਰੱਖ ਲਓ, ਐ ਹੀ ਰੱਖਣੇ ਆ, ਹੋਰ ਤਰ੍ਹਾਂ ਰੱਖ ਸਕਦੇ।
ਸਿੰਬਾ ਸਿੰਬਾ।
ਤੇ ਆ ਆਪਣਾ ਸ਼ਹਿਦ ਆ ਤੇ ਆ ਆਪਣਾ ਗੈਸ ਆ ਜੀ। ਮੋਟੇ ਆ ਜਾ, ਕਰੀਏ ਕਾਮਯਾਬ।
ਇਹਦਾ ਮੂੰਹ ਵੇਖਦੇ,
ਕੀ ਹੋਇਆ?
ਮੂੰਹ ਵੇਖਦਾ।
ਹੁਣ ਆ ਵੀ ਚਾਹੀਦਾ ਕੰਮ ਕਰੀ ਮੋਟਿਆ, ਸਨੈਪਾ ਲਾ ਲਾ ਆਟਾ ਸਨੈਪਾ ਬਣਾਈ ਜਾਂਦਾ ਉਹਦੀਆਂ ਲੈ।
ਸਿੰਬਾ ਬਣਾਓ ਇਹਨੇ ਸਿੰਬਾ।
ਸਿੰਬਾ ਬਣਾਈ ਜਾਂਦਾ ਉਹਨੂੰ। ਚਲਾ ਕਰੀਏ ਰੈਸਪੀ ਤਿਆਰ, ਨਿਊ ਰੈਸਪੀ ਤਿਆਰ ਕਰਨ ਲੱਗੇ।
ਚਲੋ ਕੀ ਕਰਨ ਲੱਗੇ?
ਗੁੱਗੂ ਵੀ ਲਓ ਨਿਊ ਰੈਸਪੀ ਅੱਜ।
ਓ ਮਾਈ ਗॉड,
ਕਹਿੰਦਾ ਆਸਟ੍ਰੇਲੀਆ ਚੋਂ ਸਿੱਖ ਕੇ ਆਇਆ ਰੈਸਪੀ, ਜੇ ਨਾ ਕਾਮਯਾਬ ਹੋਈ ਨਾ ਤੇਰੇ ਵਿੱਚ ਵੀ।
ਓ ਮਾਈ ਗॉड।
ਦੁੱਧ ਦਾ ਪਾਲਾ ਵਿੱਚ ਫਿਰ
ਭਾਈ ਪਹਿਲਾਂ ਮਾੜੇ ਜਿਹਾ ਉਹ ਰੋਸਟ ਜੀ ਕਰ ਲਈਏ, ਕੀ ਹੁੰਦੇ ਨੇ ਆ।
ਰੋਸਟ ਕਰ ਲਈ।
ਸਿਰ ਸੁਰ ਲਵੇੜੀ ਫਿਰਦੇ, ਆਟਾ ਪਾਈ ਫਿਰਦੀ ਸਿਰ ਸੁਰ ਚ ਸਾਰੇ।
ਵੱਜਦੀ ਬੜੀ ਆ ਇਹ।
ਗੱਲ
ਆਏ ਘੋਲ ਕੇ ਵੇਖ ਲੈ ਤੂੰ, ਜਿੱਥੇ ਮਰਜ਼ੀ ਤੇਰਾ ਵਹਿਮ ਕੱਢ ਦੇਣਾ, ਆ ਜਾ।
ਮੈਂ ਬਾਅਦ ਚ ਤੇਰਾ
ਆਇਆ ਇਹਨੂੰ ਕਹਿ।
ਬਦਲ ਗਿਆ ਈ।
ਪੱਟ ਨਾ ਟੁੱਟ ਜੇ ਕਿ ਅੱਗੇ ਪਲੇਟਾਂ ਪਾਈ ਫਿਰਦਾ,
ਆ ਜਾ ਆ
ਆਹੋ
ਗੋਗੜੀ ਮਾਰਦਾ
ਜਾ ਆ ਜਾ।
ਆਇਆ ਮੋਟਿਆ, ਤੂੰ ਖਾਣ ਜੋਗਾ ਹੀ ਆ ਰਾਸ਼ਨ।
ਚੌਲ ਨਾ ਮਾਰ। ਉਹ ਨਹੀਂ, ਆਪਾਂ ਤਾਂ ਡਰਦੇ ਇਹ ਤੋਂ ਵੀ ਇਹਦੀ ਲੱਤ ਬਾਂਹ ਟੁੱਟ ਜਾਣੀ ਆਂਦਾ ਇੱਥੋਂ।
ਉਂਝ ਨਹੀਂ ਡਰਦੇ,
ਹਾਂ, ਮੈਂ ਨਹੀਂ, ਮੈਂ ਡਰਦਾ ਵੀ ਇਹ ਤਗੜਾ ਮੇਰੇ ਨਾਲ।
ਐਡੀ ਦੇ ਉਂਝ ਐ ਨਹੀਂ ਪਾਲੀ।
ਮੈਨੂੰ ਤਾਂ ਇਹ ਹੈ ਕਿ ਮੈਨੂੰ ਆਦੇ ਜ਼ੋਰ ਤੇ ਯਕੀਨ ਨਹੀਂ ਹੈਗਾ, ਮੈਂ ਇਹਨੂੰ ਤੋੜ ਤੂੜ ਨਾ ਦਵਾਂ ਕਿਤੇ।
ਉਹ ਬਜਿਸ਼ਟਾ ਹੀ ਬਟਿਸ਼ਟਾ ਕੀ ਹੁੰਦਾ?
ਬਜਿਸਟਾ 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 ਬਰੋਕ ਲੈਸਨਰ ਬਣ ਜਾਂਦਾ ਨਾ ਮੈਂ ਉਹ ਕਰਕੇ ਮਰੋੜ ਦੂੰ ਫਿਰ।
ਪਟਿਸ਼ਟਾ ਕਿਹੜਾ ਬਜਿਸ਼ਟਾ?
ਹਾਂ, ਇਹ ਤਗੜਾ ਨਾ ਬਣੇ ਆਪਣੇ ਅੱਗੇ। ਆ ਵੇਖ ਲੈ, ਪਾੜੀ ਜਾਂਦਾ ਹੀ ਉਹਨਾਂ ਨੂੰ ਸਹੀ ਤਰ੍ਹਾਂ ਬਣਾਉਣ ਨਹੀਂ ਦਿਆ ਇਹ।
ਚਾਹੀਦੀ ਚੀਜ਼ ਬਣਾਈ।
ਆਲੇ ਮੰਨੀ ਦਾ ਫੋਨ ਹੀ ਆ ਗਿਆ। ਮੰਨੀ, ਹੈਲੋ।
ਲੋ ਜੀ ਲੋ, ਮੌਕੇ ਤੇ ਵੱਡੀ ਭੈਣ ਦਾ ਫੋਨ ਆ ਗਿਆ।
ਮੰਨ ਲਾ ਜਿਹੜਾ ਰੋਸਟ ਜਿਹਾ ਬਣਾਉਣਾ ਪਹਿਲਾਂ ਉਹ ਬ੍ਰੈਡਾਂ ਨੂੰ ਗਰਮ ਕਰਨਾ ਪਹਿਲਾਂ
ਜਿਹੜੀਆਂ ਰੈਸਪੀਆਂ ਉਹ ਸਾਰੀਆਂ ਵੱਡੀ ਭੈਣ ਤੋਂ ਪੁੱਛ ਕੇ ਬਣਾਈਆਂ ਜਾਂਦੀਆਂ ਨੇ, ਤਾਂ ਜੋ ਅਸੀਂ ਫੇਲ ਨਾ ਹੋਈਏ, ਵਧੀਆ ਬਣੇ।
ਹੈ। ਉਹ ਬ੍ਰੈਡ ਬਣਾਉਣੇ ਜਿਹੜੇ ਬ੍ਰੈਡ।
ਤੇ ਪਰ ਇਹਨਾਂ ਨੂੰ ਹਲੇ ਵੀ ਨਹੀਂ ਕੋਈ ਨੌਲੇਜ ਆ ਰਹੀ।
ਇਹਨੂੰ ਨੀ ਸਮਝ ਲੱਗਣੀ।
ਹਾਂ
ਲਓ ਜੀ
ਠੀਕ ਹੈ, ਮੈਂ ਘਿਓ ਪਾਇਆ ਹੀ ਨਹੀਂ।
ਘਿਓ ਮੋਟੇ ਲਾਈਟਾਂ ਹੁਣ ਛੱਡ ਯਾਰ, ਹੁਣ ਪੱਖਾ ਵੀ ਛੱਡ ਲੈ।
ਬ੍ਰੈਡ ਸੇ
ਫੈਸਿਲਿਟੀਆਂ ਸਾਰੀਆਂ ਮਾਮਾ, ਤੂੰ ਗਰਮੀ ਮਾਰੀਆਂ ਨਾ ਐਡਜਸਟਮੈਂਟ ਦੋ ਲਵਾਏ ਵੀ ਛੱਡ।
ਹੋ ਗਿਆ ਨਾ।
ਖਾਣ ਦੇ ਟਾਈਮ ਤੇ ਨਾ ਜਾਂ ਬਣਾ ਰਹੇ ਜਾਂ ਫਿਰ ਖਾਣ ਦੇ ਟਾਈਮ ਤੇ ਨਾ ਹੀ।
ਹੂੰ
ਕੁੜੀ ਆ ਕੀ ਬਣਿਆ?
ਇਹ ਬਣਾਉਣ ਨਹੀਂ ਨਾ ਦੇਣ ਦਿਆ, ਇਹਨੂੰ ਤਾਂ ਅਗਲੇ ਨਹੀਂ।
ਤੂੰ ਬਣਿਆ ਕੀ ਫਿਰਦਾ ਇਹ ਦੱਸ ਪਹਿਲਾਂ ਮੈਨੂੰ।
ਮੈਂ ਤਾਂ ਕੁਛ ਨਹੀਂ ਬਣਿਆ ਫਿਰ ਤਾਂ ਇਹਨੂੰ ਨਹੀਂ ਬਣਾਉਣਾ ਆਉਂਦਾ ਕੁਛ।
ਇਹਦਾ ਅਕਲ ਹੈ ਨਹੀਂ ਵੈਸੇ, ਸਹੀ ਦੱਸੀ ਬਣਾਉਣ ਦੀ ਹੈਗੀ ਆ।
ਨਾ ਨਾ, ਇਹਨੇ ਦੁੱਧ ਵੀ ਖਰਾਬ ਕਰਨਾ ਸੀ, ਸ਼ਹਿਦ ਉਹ ਨਵਾਂ ਲਿਆਂਦਾ ਡਾਵਰ ਦਾ, ਉਹ ਵੀ ਖਰਾਬ ਕਰ ਦੇਣਾ।
ਮੱਖਣ ਨਹੀਂ ਪਾਉਣਾ, ਘਿਓ ਪਾਉਣਾ ਸੀਗਾ।
ਓ ਓਈ ਮੱਖਣ ਹੀ ਸੱਟ ਤਾਨੇ ਬਾਈ ਸੱਟ।
ਠੀਕ ਆ। ਉਹ ਵਲੌਗ ਕਿਵੇਂ ਚੱਲਣ ਦਿਓ?
ਇਹ ਨਹੀਂ ਬੰਨੀ ਗੱਲ। ਨਾ ਨਾ ਨਾ, ਇਹ ਕੰਮ
ਰੈਸਪੀ ਫੇਲ ਲੱਗਦੀ ਆ ਆਪਣੀ ਮੈਨੂੰ।
ਚੱਲ ਹੀ ਪੈਣਾ ਫਿਰ।
ਉਹ ਸੜ ਚੱਲਾ ਇਹ ਘਿਓ ਤੇਰਾ।
ਆ ਬੜੇ ਲਿਆਂਦੇ ਓਏ।
ਕਾਫੀ ਉਹਦੇ ਲੈਂਦੀਆਂ ਨਹੀਂ, ਫਿਰ ਇਹ ਪੀ ਕੇ ਜਾਈਦੀ ਆ,
ਇਹ ਖਿਲਾਰ ਤੇ।
ਕਿੰਨੇ ਮਿੰਟ ਦਾ ਸੀਗਾ?
ਫਿਰ ਇਹ ਪੀ ਕੇ ਜਾਈਦੀ ਜਿਮ।
ਵਾਹ ਜੀ ਵਾਹ।
ਜਿਮ ਜਾਇਆ ਕਰ ਇਹ ਪੀ ਕੇ ਤੂੰ।
ਵੱਡਾ ਵੀ ਸੀ ਨਾ।
ਕੀ ਚੱਕਰ ਪੈ ਗਿਆ? ਹਾਂ, ਘਿਓ ਜੀ ਕੌਲੇ ਮਾਰੀ ਜਾ।
ਉਹ ਘਿਓ ਆ,
ਦੁੱਧ ਦੁੱਧ ਲੈਣ ਆਇਆ ਤੇ ਕਹਿੰਦਾ ਦੁੱਧ ਜੰਮਿਆ ਪਿਆ।
ਉਹ ਘਿਓ ਸੀਗਾ। ਪਰ ਇਹ ਡੀਪ ਫ੍ਰੀਜ਼ਰ ਤੇ ਕੀਤੇ ਹੋਏ ਕਿਸੇ ਨੇ।
ਆ ਡੀਪ ਫਰੀਜ਼ਰ ਤੋਂ ਚੇਂਜ ਕਰਨ ਵਾਲਾ।
ਦੁੱਧ ਲੈਣ ਗਿਆ, ਦੁੱਧ ਜੰਮਿਆ ਪਿਆ।
ਆ ਵੇ ਦੁੱਧ ਬਥੇਰਾ।
ਘਿਓ ਲੱਭੀ ਜਾਂਦਾ, ਕਹਿੰਦਾ ਘਿਓ ਹੀ ਮੈਂ ਕੱਪ।
ਘਿਓ ਦੇ ਵਿੱਚ ਚਾਰ ਪੰਜ ਮਾਰੇ ਟਕਾ ਟਕਾ ਕੇ। ਆ ਬੰਦ ਕਿੰਨਾ ਕਰਤਾ?
ਕਹਿੰਦਾ ਦੁੱਧ ਆਪੇ ਕਹਿੰਦਾ ਬੰਦ ਕਰ ਦੇ।
ਉਹ ਜਾ ਯਾਰ ਨੌਰਾ, ਤੂੰ ਵੀ ਬਸ ਖਤਮ।
ਮੋਟਾ ਪੰਗੇ ਪੰਗੇ ਲਈ ਜਾ ਤੂੰ ਨਹੀਂ ਨੌਲੇਜ ਤੇ।
ਹਾਂ ਕੀ?
ਜਾ ਕੇ ਵੇਖ ਯਾਰ ਪ੍ਰੈਸ਼ਰ।
ਮੈਨੂੰ ਕੀ ਪਤਾ ਕਿਵੇਂ ਪ੍ਰੈਸ਼ਰ ਵਧਣਾ ਉਹਦਾ। ਤੂੰ ਠੀਕ ਕਰਾ ਕੇ ਲਿਆਇਆ ਕਿ ਮੈਂ ਕਰਾ ਕੇ ਲਿਆਇਆ ਬਈ?
2500 ਰੁਪਏ ਲਾਏ।
ਆਹੋ।
ਲੈ ਵੀ ਆ ਮੈਂ ਤੁਹਾਨੂੰ ਦੁੱਧ ਪਾਉਣਾ ਪਹਿਲਾਂ ਇਹਦੇ 'ਚ। ਤੁਹਾਨੂੰ ਘਿਓ ਵਿਖਾ ਦੇਣਾ ਕਿਵੇਂ ਕਰਨਾ, ਬ੍ਰੈਡ ਕਿਵੇਂ ਕਰਨੇ ਆ, ਤੇ ਐਂ ਦੁੱਧ ਪਾ ਦੇਣਾ। ਇਹ ਬਾਹਲੀ ਵੱਡੀ ਰੈਸਪੀ ਨਹੀਂ ਵੈਸੇ।
ਤੇ ਇਹ ਭਰਾਵਾ ਤੇ ਚੀਜ਼ ਤਾਂ ਹੈਗੀ ਨਾ।
ਪਰ ਇਹ ਦੁੱਧ ਮਰਦਾ ਕਿਉਂ ਪਿਆ ਵਾ?
ਓਏ ਇੱਕ ਹੋਰ ਚ ਪਾਵਾਂਗੇ, ਵਾਵਾ ਬਣਾਉਣੇ ਕਿ ਇੰਨੇ ਕੇ ਬਸ ਸੌਖਾ ਨਿਕਲ।
100 ਮੱਝ ਬੰਨੀ ਤੇ ਦੁੱਧ ਪੇ ਪਾਉਂਦਾ।
ਇਧਰ ਇਹ
ਵਾਹ ਜੀ ਵਾਹ, ਕਿਆ ਕਿਆ ਬਾਤ ਹੈ, ਘੈਂਟ ਰੈਸਪੀ ਤਿਆਰ ਹੁੰਦੀ ਵੀ ਸਾਡੇ ਗੁੱਗੂ ਵੀਰ ਵੱਲੋਂ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਬਣ ਜੀ।
ਬਸ
ਇਹ ਕੰਮ ਗਿਆ ਈ।
ਦੁੱਧ ਵਾਲਾ ਗੁੱਗੂ ਹੋਰ ਇਹਨਾਂ ਨਹੀਂ ਕੋਈ ਭਾਂਡਾ ਬਾਈ ਮੇਰਾ ਪਾਲਾ। 100 ਮੱਝ ਬੰਨੀ ਕਰੇ ਆਪਣੇ।
ਉਹ ਭਰਾਵਾ ਦੂਜਿਆਂ ਦਾ ਹੀ ਪਾਉਣਾ ਕਿ ਇੱਕੋ ਤੇ ਢਿੱਡ ਭਰਦਾ ਤੇਰਾ?
ਹੋਰ ਵਾਧੂ ਪਈ ਦੁੱਧ ਕੋਈ ਨਾ।
ਇਹਦਾ ਸੁੱਕੂਆ ਹੋ ਜਾਣਾ ਕੰਮ ਮੈਨੂੰ ਲੱਗਦਾ।
ਲਿਆ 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 ਤੂੰ।
ਉਹਨਾਂ ਭੈਣ ਨੇ ਦੁੱਧ ਇਹਦੇ ਵਾਹਵਾ ਪਾਇਆ, ਮੈਂ ਸਟੋਰੀ ਵੇਖੀ ਸੀਗੀ।
ਉਹ ਅਗਲੇ ਅੱਜ ਪਾਉਣੇ, ਟ੍ਰਾਇਲ ਤਾਂ ਲੈ ਲੈਂਦੇ ਕਿ ਕਿਤੇ ਮਾਸਟਰ ਸ਼ੈਫ ਖੜਾ ਅੱਗੇ।
ਕੀ ਕਰੀਏ, ਦੁੱਧ ਦਾ ਬਾਹਲਾ ਸੁੱਕੇ ਲਈ ਫਿਰਦਾ ਯਾਰ, ਕੀ ਕਰੀਏ ਦੁੱਧ।
ਉਹ ਤੂੰ
ਇਹਨੂੰ ਵੀ ਸਾੜ ਦੇਣਾ ਜਿਹੜਾ ਹੈਗਾ ਵਾ।
ਇਹ ਸਵਾਦ ਹੋਣਗੇ।
ਤੂੰ ਖੜਤਾ ਸਹੀ। ਲਿਆ ਚਮਚਾ, ਮੈਂ ਚੈੱਕ ਕਰ ਲੈਣਾ ਪਹਿਲਾਂ। ਲਿਆ ਹੋਰ ਸਾਡੇ।
ਕੀ ਕਰੀ ਕੁੜੀਆਂ, ਮੇਰੇ ਨਹੀਂ ਸਮਝ ਲੱਗਦੀ ਵੀ ਭਰਾਵਾ ਦੁੱਧ ਵਾਹਵਾ ਪਾਲਾ ਵਿੱਚੋਂ, ਭੈਣ ਨੇ ਵਾਹਵਾ ਪਾਇਆ ਸੀਗਾ।
ਇਹ ਪਾਉਣੇ ਅਗਲੇ ਚ ਦੁੱਧ ਮੋਟੇ ਭਰ ਗਲਾ ਹੋਏ।
ਜਾਂ ਆਹ ਪਾ ਲਾ, ਆਹ ਲੈ ਜਾ, ਲਾ ਜਾ ਭਰ ਕੇ ਲਿਆ।
ਦੁੱਧ ਜ਼ਿਆਦਾ ਪਾਦਾ, ਉਹ ਪਾੜ ਕੇ ਸਾਰੇ ਹੀ ਵੇਖਿਆ।
ਬੰਦ ਕਰ ਓਏ,
ਇਹ ਵੀਰ ਜੀ ਐਂ ਹੀ ਹੁੰਦਾ ਹੁੰਦਾ ਵਾ।
ਸੜ ਗਈ।
ਸਾੜ ਕੇ ਬਹਿ ਗਿਆ ਲੈ।
ਸਿਆਣੇ ਬਣ ਲੱਗੇ।
ਸਿਆਣਾ ਪਣ ਲੱਗਾ, ਕਹਿੰਦਾ ਦੁੱਧ ਜ਼ਿਆਦਾ ਪਾਓ, ਦੁੱਧ ਜ਼ਿਆਦਾ ਪਾਓ, ਦੁੱਧ ਪਾ ਕੇ ਜ਼ਿਆਦਾ ਸਾੜ ਲਈ। ਗੂੰ ਕੱਢਦਾ ਬ੍ਰੈਡਾਂ ਦਾ ਨਾ ਹੁਣ ਵਿੱਚ ਸ਼ਹਿਦ ਰਲੇ ਨਾ ਖਾਣਾ ਵਾ। ਜਾ ਭਰਾਵਾ, ਜਿਉਂਦਾ ਵਸਦਾ ਰਹਿ।
ਰੈਸਪੀ ਤਿਆਰ ਆਈ।
ਰੈਸਪੀ ਸਵਾਦ ਹੀ ਤਿਆਰ ਆ। ਸਾੜ ਸੂੜ ਕੇ ਗਾਂਹ ਆਇਆ ਉਹਨਾਂ ਨੂੰ। ਕੁਛ ਨਹੀਂ ਹਾਲ ਭਰਾਵਾ ਤੇਰਾ ਵੀ। ਔਖਾ ਸਨੋਵਰਾ।
ਹੁਣ
ਹੁਣ ਇਹ ਕੀ ਖਰਾਬ ਹੋ ਗਏ ਹੁਣ?
ਨਵੇਂ ਲਈ ਆ।
ਰਹਿਣ ਦੇ ਨਵੇਂ, ਮੈਂ ਕਹਿੰਦਾ ਤੂੰ ਬਸ ਡੰਡ ਲਾਉਣ ਲਈ ਜੰਮੇ ਆ।
ਉਹ ਵੀ ਖਾਣੇ ਗੁੱਗੂ ਵਾਲੇ।
ਹੈ ਉਹ ਤਾਂ ਇਹਨਾਂ ਨੇ ਮਚਾਏ ਆ ਪਹਿਲੇ, ਕਿੱਥੇ ਉਹ?
ਵੱਡੇ ਨੇ ਵਿੱਚ ਹਰਸ਼ੀ ਹੁਰਸ਼ੀ ਪਾ ਪੂ ਕੇ ਸਾਰਾ ਕੁਝ ਵੇਖ ਲਿਆ, ਕੁਛ ਨਹੀਂ ਬਣਿਆ ਜੀ।
ਜਾ ਭਰਾਵਾ, ਉਹਨਾਂ ਵਾਲੇ ਕੰਮ ਤੇ ਭਰਾਵਾ।
ਕੁਛ ਨਹੀਂ ਗਿਆ। ਇਹਨੇ ਬਣਾਇਆ ਆਣ ਕੇ ਮੋਟੇ ਨੇ, ਚੈੱਕ ਕਰ, ਮੋਟੇ ਨੇ ਬਣਾਏ। ਵੇਖ ਉਧਰ ਆ ਕੀ ਕੀਤਾ।
ਪਹਿਲੇ ਕਿੱਥੇ ਆ?
ਆਵੇ ਪਏ।
ਹੈ?
ਆਵੇ।
ਕਿੱਥੇ?
ਆਵੇ, ਆਹੀ ਆ।
ਆਏ ਕਰਤਾ।
ਮੋਟੇ ਨੂੰ ਪਤਾ।
ਉਹ ਜਾ ਯਾਰ, ਉਹ ਬਹੁਤ ਦਿਮਾਗੀ ਕਿਤੇ ਆ। ਐਵੇਂ ਰਹਿਣ ਦੇ ਆ, ਬਣ ਗਏ ਹੁਣ। ਐਵੇਂ ਨਾ ਬਣਿਆ ਕਰ ਸਿਆਣਾ ਯਾਰ, ਲੋੜ ਤੋਂ ਜ਼ਿਆਦਾ। ਆ ਚੰਗੇ ਭਲੇ।
ਤੇ ਮੈਂ ਤਾਂ ਹੱਥ ਵੀ ਨਹੀਂ ਲਾਇਆ, ਉਹਨੇ ਹੀ ਬਣਾਏ ਜਿਹੜੇ ਬਣਾਏ ਆ।
ਇਹ ਨਾ ਬਣਿਆ ਸਹੀ।
ਇਹ ਰਜੀਤੀ ਆ।
ਤੂੰ ਤਾਂ ਕਰਤਾ ਹੀ ਨਾ ਰੈਸਪੀ ਤੂੰ ਵੀ।
ਮੈਂ ਵਧੀਆ, ਤੁਸੀਂ ਸਾੜ ਹੀ ਦਿੱਤੇ ਆ।
ਮੈਂ ਸਾੜੇ ਆ, ਮੈਨੂੰ ਕੀ ਪਤਾ ਸੀਗਾ।
ਆ ਮੰਮੀ ਵਧੀਆ ਬਣ ਗਏ ਹੁਣ। ਆ ਦੁੱਧ ਹੀ ਜ਼ਿਆਦਾ ਪਾਉਣਾ ਸੀ ਕੁੱਲ ਮਿਲਾ ਕੇ। ਆਹ ਫੜ, ਸ਼ਹਿਦ ਪਾ ਲਾ ਮੰਮੀ।
ਫੇਰ ਤੇ ਫੇਰ ਮੈਂ ਤੈਨੂੰ ਕੀ ਕਿਹਾ ਉਦੋਂ?
ਕੋਈ ਨਹੀਂ, ਇੰਨਾ ਬੰਦਾ ਸਿੱਖ ਹੀ ਜਾਂਦਾ ਹੁੰਦਾ ਭਰਾਵਾ।
ਨਹੀਂ, ਮੈਨੂੰ ਸ਼ਾਇਦ ਹੁੰਦਾ।
ਮੱਤੀ ਦਾ ਡਾਂਡੀ ਲਾ ਦੀ। ਮੈਂ ਦੂਜਾ ਵੀ ਬਣਾ ਦੇ, ਜਵਾਕਾਂ ਨਹੀਂ ਖਾ ਲੈਣਗੇ।
ਹੁਣ ਰੈਸਪੀ ਹੁਣ ਸਹੀ ਰੈਸਪੀ ਬਣੀ ਮਿੱਤਰੋ।
ਜਾ ਮੰਮੀ ਇਹਨੂੰ।
ਇੰਨਾ ਜ਼ਿਆਦਾ ਹੀ ਪੈ ਗਿਆ। ਫਿਰ ਅੰਦਾਜ਼ੇ ਨਾਲ ਤਾਂ ਐਂ ਚੱਲਦਾ ਹੁੰਦਾ ਕੰਮ।
ਓਏ ਪਲਟਾਈ ਦਾ ਨਹੀਂ ਹੁੰਦਾ ਘਿਓ ਪਾ ਕੇ ਸ਼ਾਇਦ।
ਜਾਂ ਪਲੇਟ।
ਚਮਚਾ ਲੈ, ਚਮਚਾ।
ਲਓ ਹੁਣ ਰੈਸਪੀ ਕਾਮਯਾਬ ਹੋ ਗਈ।
ਤੂੰ ਖਾ ਲਏ ਅੱਗੇ?
ਮੈਂ ਨਹੀਂ ਖਾਦੇ, ਉਹ ਖਰਾਬ ਸੀ ਤੇਰੇ ਵਾਲੇ ਉਹਦਾ।
ਖਾ ਲਏ ਆ ਪਏ ਆ।
ਇਹਨੇ ਖਾ ਲਏ ਨਾ?
ਉਹ ਖਰਾਬ ਸੀ ਉਹ, ਮੈਂ ਕਿਤੋਂ
ਖਾ ਲਏ ਆ, ਖਾ ਲਏ ਆ ਜੇ।
ਖਾ ਲਏ ਆ, ਜਾ ਗਾ ਹਾਂ।
ਉਹ ਖਰਾਬ ਖਰਾਬ ਮੈਨੂੰ ਖਵਾ ਰਿਹਾ, ਸਹੀ ਆਪ ਖਾਣ ਲੱਗਾ ਹੁਣ।
ਤੇ ਮੈਂ ਚੰਗੇ ਭਲੇ ਰੱਖ ਕੇ ਗਿਆ ਸੀਗਾ।
ਇਹਨੇ ਇਹ ਬਣਾ ਗਿਆ।
ਉਧਰ ਜੇ ਬਲਡੋਜ਼ਰ ਅੰਦਰ ਬੈਠਾ
ਇਹ ਅੰਦਰ ਇੱਕ ਬੈਠਾ ਦਾ ਬੰਦਾ ਦਾ ਰੁੱਸ ਕੇ ਬ੍ਰੈਡਾਂ ਵਾਲਾ।
ਰੁੱਸ ਕੇ ਬੈਠਾ ਲਾਵੇ ਓਏ।
ਚੱਲ ਪਿਆ ਕੰਮ 2 ਮਿੰਟਾਂ ਜੀ।
ਰਿਕਾਰਡਿੰਗ ਹੋਈ ਹੋਣੀ ਏ?
ਹੈ?
ਹੋਊਗੀ ਰਿਕਾਰਡਿੰਗ।
ਹਾਂ।
ਸੁਣਾਈ।
ਤੇ ਹਾਂਜੀ ਗੁੱਗੂ ਜੀ, ਕੀ ਕਹਿਣਾ ਚਾਹੋਗੇ ਆਪਣੀ ਰੈਸਪੀ ਬਾਰੇ ਤੁਸੀਂ?
Very good.
ਨਹੀਂ, ਵੈਰੀ ਗੁੱਡ ਵਾਲਾ ਕੰਮ ਧੱਕਾ ਵਾ, ਝੂਠ ਨਾ ਬੋਲੋ, ਦਿਲੋਂ ਦੱਸ।
ਆਪਾਂ ਪਹਾੜਾਂ 'ਚ ਘੁੰਮਣ ਜਾਣਾ, ਆਪਾਂ ਬ੍ਰੈਡ ਲੈ ਜਾਣੇ ਨਾਲ ਬਸ।
ਆਹ ਤਾਂ ਨਹੀਂ ਖਾਣਾ, ਹੋਰ ਕੋ ਭਾਵੇਂ ਖਾ ਲਾ। ਹੈ ਮੋਟੇ ਓਏ, ਕਹਿੰਦਾ ਪਹਾੜਾਂ ਘੁੰਮਣ ਨਾ ਬ੍ਰੈਡ ਲੈ ਆਨੇ, ਮੈਂ ਕਿਹਾ ਭੁੱਖੇ ਮਰ ਜਾਂਗੇ, ਆਹ ਬ੍ਰੈਡ ਨਹੀਂ ਖਾਂਦੇ ਅਸੀਂ ਤੇ ਤੇਰੇ ਲਈ ਰੈਸਪੀ ਨਹੀਂ ਖਾਂਦੇ ਅਸੀਂ ਨਾ ਪਾ। ਵਿਖਾ ਗਿਆ ਮੋਟੇ ਨੂੰ। ਮੋਟੇ ਟੂੰ ਟੂ ਲਾ ਦਾਂਗੇ ਉੱਥੇ ਨਾ, ਠੀਕ ਆ। ਬਸ।
ਵੇਸਣ ਭੁੰਨਣਾ।
ਵੇਸਣ ਭੁੰਨਣ ਰੱਖਿਆ ਮੈਂ।
ਕਿਉਂ, ਖਾਣ ਨੂੰ ਰੱਖਿਆ ਹੋਇਆ ਤੈਨੂੰ?
ਨੂੰ ਰੱਖਿਆ ਵਾ।
ਆ ਮੇਰੇ ਪੁੱਤ ਕਰਦੇ ਵੇਲਾ।
ਘਰੇ ਇੱਧਰ ਰੈਸਪੀ, ਕਰੇ ਉੱਧਰ ਰੈਸਪੀ, ਤੁਹਾਡੇ ਰੈਸਪੀ ਨਹੀਂ ਮੁੱਕਦੀਆਂ ਪਈਆਂ, ਕੀ ਗੱਲ ਆ?
ਤੂੰ ਆਹ ਬਣਾ, ਮੈਂ ਉੱਧਰ ਬਣਾਉਣੀ ਆ।
ਬਣਾਉਣਾ ਕੀ ਆ?
ਇਹਨੂੰ ਵੇਸਣ ਉਹਦੇ ਚ ਪਾਉਣਾ ਆਪਾਂ।
ਮਿਲ ਕੇ ਬਣਾਉਣਾ ਹੁਣ?
ਹਾਂ, ਮਿਲ ਕੇ ਇੱਕ ਅੱਡ ਬਣਾ ਲਾਂਗੇ, ਥੋੜਾ ਕੁ ਵੇਸਣ ਪਾ ਲਾਂਗੇ ਵਿੱਚ।
ਕੀ ਕੋ ਬਣਾਈ ਜਾਂਦੇ ਲਾਲਾ ਬਾਬਾ?
ਤੂੰ ਆਈ ਮੇਰਾ ਪੁੱਤ ਬਹਿ ਜਾ, ਹਾਂ ਹਨੇਰਾ ਹੋਣ ਡਿਆ ਜਲਦੀ। ਜੇ ਖਾਣਾ ਰਾਤ ਨੂੰ ਦੁੱਧ ਨਾਲ ਤੇ।
ਤੇ ਮੈਂ ਨਹੀਂ ਖਾਣਾ।
ਤੂੰ ਸਭ ਤੋਂ ਜ਼ਿਆਦਾ ਕੌਲਾ ਭਰਿਆ ਕਰਨਾ ਰਾਤ ਨੂੰ, ਉੱਠ ਉੱਠ ਕੇ ਖਾਇਆ ਕਰਨਾ।
ਓਏ ਮਿੱਤਰੋ, ਆਏ ਓਏ, ਕੀ ਕਰੀਏ ਹੁਣ, ਡਿਊਟੀ ਲੱਗ ਗਈ ਆ। ਕੀ ਕਰਨਾ, ਭੁੰਨਣਾ ਕਿਵੇਂ ਆ?
ਮੂੰਹ 'ਚ ਵੀ ਪਾਵਾਂ।
ਲਓ ਮਿੱਤਰੋ, ਕਹਿੰਦੇ ਰੈਡੀ ਹੋ ਗਿਆ। ਕੀ ਰੈਡੀ ਹੋ ਗਿਆ?
ਵੇਸਣ।
This is ਵੇਸਣ। ਵਾਓ ਚਾਚਾ, ਵਾਓ।
ਵੇਸਣ ਨਹੀਂ ਇਹ।
ਹਾਂ।
ਇਹ ਕਲਾਕੰਦ ਪਾਈ ਹੈ, ਕਲਾਕੰਦ ਪਾਈ ਵਿੱਚ।
Very tasty.
ਇਹ ਰਾਤੇ ਰਾਤ ਅੱਧੀ ਥਾਲੀ ਹੋਈ ਹੋਊਗੀ ਦੁੱਧ ਦੇ ਨਾਲ ਸਨੋਵਰ ਦੀ ਦਾ।
ਨਾ ਆਪਾਂ
ਬਣਾਉਣ ਨੂੰ ਪਿੱਛੇ, ਖਾਣ ਨੂੰ ਵੇਖੀ ਅੱਗੇ।
ਚਾਚਾ ਵਾਓ, ਵੈਰੀ ਬਿਊਟੀਫੁਲ, ਆਸਮ ਵੈਦਰ। ਤੇ ਲਓ ਵੀ ਮਿੱਤਰੋ, ਇਸੇ ਨਾਲ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ। ਤੇ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਚੈਨਲ ਕੀਤਾ ਸਬਸਕ੍ਰਾਈਬ। ਤੇ ਕੱਲ ਨੂੰ ਇੱਕ ਪ੍ਰੈਂਕ ਵਲੌਗ ਆਉਣਾ ਬਹੁਤ ਹੀ ਘੈਂਟ, ਜੋ ਕਿ ਜੱਸੀ ਘਰੇ ਪ੍ਰੈਂਕ ਹੋਇਆ ਬਹੁਤ ਤਗੜਾ, ਬਹੁਤ ਤਗੜਾ ਪ੍ਰੈਂਕ। ਪੁੱਛੋ ਨਾ ਕਿਵੇਂ ਦਾ ਹੋ ਗਿਆ। ਤੇ ਚੈਨਲ ਕਰ ਲਓ ਸਬਸਕ੍ਰਾਈਬ ਤੇ ਅਗਲਾ ਵਲੌਗ ਚੈੱਕ ਕਰਿਓ ਬਸ। ਧੰਨਵਾਦ, thank you.